ਸੰਗਤ। ਆਓ ਜੀ ਤੁਮ ਆਓ ਹਮਾਰੇ, ਆਓ ਜੀ ਤੁਮ ਆਓ ਹਮਾਰੇ। ਆਓ ਜੀ ਤੁਮ ਆਓ ਹਮਾਰੇ, ਆਓ ਜੀ ਤੁਮ ਆਓ ਹਮਾਰੇ। ਰਾਮ, ਆਓ ਜੀ ਤੁਮ ਆਓ ਹਮਾਰੇ, ਆਓ ਜੀ ਤੁਮ ਆਓ ਹਮਾਰੇ। ਸ਼ਬਦ ਗਾ ਰਹੇ ਹਨ, ਆਓ ਜੀ, ਆਓ ਜੀ ਤੂੰ ਆਓ ਹਮਾਰੇ, ਕਦੀ ਹਮਾਰੇ ਵੀ ਆਓ। ਮਨ ਵਿੱਚ ਆਈ ਜਿਨ ਗੁਰੂ ਨਾਨਕ ਸੱਚੇ ਪਾਤਸ਼ਾਹ ਨੂੰ ਪ੍ਰਸੰਨ ਕੀਤਾ, ਜਿਨ ਗੁਰੂ ਨਾਨਕ ਨੂੰ ਆਪਣਾ ਆਪ ਸੌਂਪ ਕੇ ਗੁਰੂ ਨਾਨਕ ਨੂੰ ਹਿਰਦੇ ਤੇ ਬਿਠਾ ਲਿਆ, ਉਸ ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਦਾ ਮੈਂ ਦਰਸ਼ਨ ਹੀ ਨਹੀਂ ਕੀਤਾ। ਚੱਲ ਮਨਾ ਦੀਦਾਰ ਕਰੀ। ਪੂਰਨ ਪੁਰਖਾਂ ਦਾ ਦੀਦਾਰ ਇਹ ਪਰਮੇਸ਼ਰ ਦੀ ਕਿਰਪਾ, ਗੁਰੂ ਦੀ ਕਿਰਪਾ ਹੋਵੇ ਸਾਧ ਸੰਗਤ ਗੁਰਮੁਖਾਂ ਦਾ ਦਰਸ਼ਨ, ਗੁਰੂ ਦੀ ਕਿਰਪਾ ਹੋਵੇ ਸਨਮੁਖਾਂ ਦਾ ਦੀਦਾਰ, ਉਹਨਾਂ ਦਾ ਦਰਸ਼ਨ ਹੋਵੇ ਜਿਨ੍ਹਾਂ ਦੇ ਦਰਸ਼ਨ ਕੀਤਿਆਂ ਚਿੱਤ ਆਵੇ ਸ੍ਰੀ ਵਾਹ, ਆਵੇ ਸਾਹਿਬ ਚਿੱਤ ਤੇਰਿਆਂ ਭਗਤਾਂ ਡਿਠੇ। ਇਧਰ ਸਾਹਿਬ ਪੁਕਾਰ ਰਹੇ ਸਨ, ਉਧਰੋਂ ਭਾਈ ਬਾਲਾ ਜੀ ਚੱਲ ਪਏ, ਖਡੂਰ ਸਾਹਿਬ ਆਣ ਪਹੁੰਚੇ। ਆਏ ਜਿਸ ਵੇਲੇ ਦੀਵਾਨ ਸਜ ਰਿਹਾ ਸੀ, ਸਾਹਿਬ ਦੀਆਂ ਡੁੱਬ ਡੁੱਬ ਅੱਖਾਂ ਭਰੀਆਂ ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਦੀਆਂ। ਸ਼ਬਦ ਗਾ ਰਹੇ ਹਨ, ਆਓ ਜੀ, ਆਓ ਜੀ ਤੂੰ ਆਓ ਹਮਾਰੇ, ਕਦੀ ਹਮਾਰੇ ਵੀ ਆਓ, ਆਓ ਜੀ ਕਦੀ ਸਾਡੇ ਵੀ ਆਓ, ਆ ਕੇ ਸਾਨੂੰ ਸਾਡੇ ਪਿਆਰੇ ਦਾ ਜਸ ਸੁਣਾਓ, ਕੇ ਜਾਣੀਏ ਤੁਹਾਡੇ ਸੰਗ ਅਸੀਂ ਵੀ ਗਾਈਏ, ਸਾਨੂੰ ਵੀ ਗਾਵਣ ਦਾ ਉਤਸ਼ਾਹ ਮਿਲ ਜਾਏ। ਸੰਗਤ ਵਿੱਚ ਜਿੱਥੇ ਥਾਂ ਮਿਲੀ ਉੱਥੇ ਬੈਠ ਗਏ। ਬਸ ਜਾਂ ਬੈਠੇ ਇੱਧਰ ਨੇਤਰ ਖੁੱਲੇ, ਨਿਗਾਹ ਉੱਥੇ ਹੀ ਜਾ ਟਿਕੀ, ਨਿਗਾਹ ਉੱਥੇ ਹੀ ਜਾ ਪਈ, ਨਿਗਾਹ ਨੂੰ ਖਿੱਚਦਾ ਕੋਈ ਕਰਮ ਸਿੱਖ ਦਾ ਖਿੱਚਦਾ ਨਿਗਾਹ ਨੂੰ। ਸਿੱਖ ਕਿਤੇ ਫਿਰਦਾ ਹੋਵੇ, ਗੁਰੂ ਨਾਨਕ ਦੀ ਨਿਗਾਹ ਤੋਂ ਬਾਹਰ ਨਹੀਂ ਹੁੰਦਾ। ਜੇ ਸਿੱਖ ਵਿੱਚ ਉਸ ਨਿਗਾਹ ਨੂੰ ਖਿੱਚਣ ਦੀ ਜਾਚ ਹੋਵੇ, ਉਹ ਜਾਚ ਕਿਹੜੀ ਹੈ? ਜਪਣਾ ਸ੍ਰੀ ਵਾਹਿਗੁਰੂ। ਹਜ਼ੂਰ ਬਿਰਾਜ ਰਹੇ ਸਨ ਨਾ, ਭਾਈ ਲਹਿਣਾ ਜੀ ਚਰਨਾਂ ਦੀ ਸੇਵਾ ਕਰ ਰਹੇ ਸਨ। ਹਜ਼ੂਰ ਦੇ ਚਰਨਾਂ ਚੋਂ ਖੂਨ ਸਿੰਮਿਆ, ਅਚਰਜ ਹੋ ਗਿਆ, ਕਿਤੇ ਮੇਰਾ ਹੀ ਨਹੁੰ ਨਾ ਵੱਜ ਗਿਆ ਹੋਵੇ। ਸਾਹਿਬ ਮੁਸਕਰਾਏ, ਨਹੀਂ ਲਹਿਣਿਆ, ਹੋਰ ਕਾਰਨ ਹੈ। ਪਾਤਸ਼ਾਹ ਕਿਹੜਾ? ਅਖੇ ਬੱਕਰੀਆਂ ਚਾਰਨ ਵਾਲਾ, ਬੱਕਰੀਆਂ ਦੇ ਮਗਰ ਮਗਰ ਫਿਰਦਾ, ਪੈਰੀਂ ਜੁੱਤੀ ਕੋਈ ਨਹੀਂ, ਨੰਗੀ ਪੈਰੀਂ ਜਾ ਰਿਹਾ ਹੈ, ਨਾਲ ਬਾਣੀ ਪੜ੍ਹ ਰਿਹਾ ਹੈ। ਜਿੱਥੇ ਉਹ ਪੈਰ ਰੱਖਦਾ ਹੈ, ਮੈਂ ਉਸਦੇ ਪੈਰਾਂ ਨੂੰ ਭੋਏਂ ਤੇ ਨਹੀਂ ਪੈਣ ਦਿੰਦਾ, ਕਿਉਂਕਿ ਉੱਥੇ ਕੰਡੇ ਹਨ, ਉਹ ਕੰਡੇ ਮੈਂ ਆਪਣਿਆਂ ਪੈਰਾਂ ਵਿੱਚ ਲੈਂਦਾ, ਕਿਉਂਕਿ ਉਹ ਬਾਣੀ ਪੜ੍ਹ ਰਿਹਾ ਹੈ। ਜੋ ਕੋਈ ਬਾਣੀ ਪੜ੍ਹਦਾ ਹੈ ਪਿਆਰ ਨਾਲ, ਜੋ ਚੇਤੇ ਕਰਦਾ ਹੈ ਸਿਰਜਣਹਾਰ ਨੂੰ, ਉਹ ਤਾਂ ਨਿਗਾਹ ਖਿੱਚਦਾ ਆਪੇ। ਉਹ ਨਿਗਾਹ ਖਿੱਚੀ ਗਈ। ਜਿਸ ਵੇਲੇ ਭਾਈ ਬਾਲਾ ਜੀ ਆਏ, ਮੱਥਾ ਟੇਕਿਆ, ਜਿੱਥੇ ਥਾਂ ਮਿਲੀ ਉੱਥੇ ਬੈਠ ਗਏ। ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਨੇ ਸ਼ਬਦ ਦਾ ਪਾਇਆ ਭੋਗ ਤੇ ਨਿਗਾਹ ਉੱਥੇ ਹੀ ਜਾ ਟਿਕੀ। ਪੁੱਛਿਆ, ਪੁਰਖਾ ਤੇਰਾ ਗੁਰੂ ਕੌਣ ਹੈ? ਉਹ ਪੁਰਖਾ ਤੂੰ ਕਿਸ ਤੋਂ ਮਤ ਲਈ ਹੈ? ਤੂੰ ਜਿਸ ਵੇਲੇ ਆਇਆ ਨੀਵੀਂ ਪਾ ਕੇ ਆਇਆ, ਮੱਥਾ ਕਿਵੇਂ ਟੇਕਿਆ ਤੇ ਫਿਰ ਕਿਵੇਂ ਪਿਛਲੀ ਪੈਰੀ ਮੁੜ ਕੇ ਗਏ, ਕਿਵੇਂ ਜਾ ਕੇ ਬੈਠਾ ਔਰ ਜਿਸ ਵੇਲੇ ਦਾ ਬੈਠਾ ਧੌਣ ਸੁੱਟੀ ਹੈ, ਚੁੱਕੀ ਨਹੀਂ, ਆ ਮਤ ਕਿੱਥੋਂ ਲਈ? ਕਿਹਦਾ ਸਿੱਖ ਹੈ? ਕੌਣ ਹੈ ਤੇਰਾ ਗੁਰੂ? ਹੱਥ ਜੋੜ ਬੋਲੇ, ਜੀ ਮੇਰਾ ਗੁਰੂ ਗੁਰੂ ਨਾਨਕ, ਮੇਰਾ ਗੁਰੂ ਗੁਰੂ ਨਾਨਕ ਹੈ। ਗੁਰੂ ਨਾਨਕ, ਗੁਰੂ ਨਾਨਕ ਦਾ ਸਿੱਖ ਹੈ ਜੀ ਪਾਤਸ਼ਾਹ। ਗੁਰੂ ਨਾਨਕ ਨੂੰ ਅੱਖੀਂ ਵੀ ਦੇਖੀ ਕਿ ਸੁਣ ਕੇ ਸਿੱਖ ਬਣੇ? ਜੀ ਮੈਂ ਗੁਰੂ ਨਾਨਕ ਦੇ ਨਾਲ ਰਿਹਾ। ਤੇਰਾ ਨਾਮ? ਮੇਰਾ ਨਾਮ ਬਾਲਾ। ਬਾਲਾ, ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਨੇ ਇੰਜ ਨਹੀਂ ਆਖਿਆ, ਉਹ ਬਾਲਿਆ ਜਿਸ ਗੁਰੂ ਨਾਨਕ ਨਾਲ ਤੂੰ ਰਿਹਾ ਉਹਨੇ ਸਾਨੂੰ ਮੱਥਾ ਟੇਕਿਆ।
ਇੰਜ ਨਹੀਂ ਆਖਿਆ ਉਹ ਗੁਰੂ ਨਾਨਕ ਸਾਡੇ ਹਿਰਦੇ ਵਿੱਚ ਬੈਠਾ ਹੀ। ਇੰਜ ਨਹੀਂ ਆਖਿਆ ਗੁਰੂ ਨਾਨਕ ਦੀ ਗੱਦੀ ਤੇ ਹੁਣ ਮੈਂ ਬੈਠਾ ਹੋਇਆ, ਹੁਣ ਮੈਨੂੰ ਮੱਥਾ ਟੇਕ। ਨਹੀਂ, ਇਹ ਮਨ ਵਿੱਚ ਆਈ ਨਹੀਂ। ਜਾਂ ਸੁਣਿਆ ਨਾਮ ਤੇਰਾ ਬਾਲਾ ਹੈ, ਤੂੰ ਗੁਰੂ ਨਾਨਕ ਦੇ ਨਾਲ ਰਹੇ ਤਾਂ ਆਪਣਾ ਆਸਣ ਛੱਡ ਕੇ ਸੰਗਤ ਚੋਂ ਲੰਘਦੇ ਜਿੱਥੇ ਭਾਈ ਬਾਲਾ ਬੈਠਾ ਸੀ, ਜਾ ਗਲਵੱਕੜੀ ਪਾਈ। ਅੱਜ ਮੇਰੀ ਅਰਦਾਸ ਪੁੱਗੀ, ਅੱਜ ਮੇਰੀ ਅਰਦਾਸ ਪਰਮੇਸ਼ਰ ਨੇ ਸੁਣੀ। ਮੈਂ ਤਾਂ ਬੇਨਤੀਆਂ ਕਰਦਾ ਨਹੀਂ ਸਾਂ ਥੱਕਦਾ, ਕੋਈ ਭੇਜ ਆਪਣੇ ਪਿਆਰੇ ਨੂੰ ਜੋ ਤੇਰੀਆਂ ਸਾਖੀਆਂ ਸੁਣਾਏ, ਜੋ ਤੇਰੀਆਂ ਕਥਾ ਸੁਣਾਏ, ਜੋ ਤੇਰੇ ਗੀਤ ਗਾਏ ਤੇ ਸਾਨੂੰ ਵੀ ਨਾਲ ਗਵਾਏ। ਬਾਂਹ ਫੜ ਲਈ ਤੇ ਲੈ ਆਂਦਾ, ਬਹੁ ਆਸਣ ਦੇ ਉੱਤੇ। ਨਾ ਪਾਤਸ਼ਾਹ, ਇਹ ਆਸਣ ਤੈਨੂੰ ਮਿਲਿਆ, ਮੈਨੂੰ ਨਹੀਂ ਮਿਲਿਆ। ਮੈਂ ਗੁਰੂ ਨਾਨਕ ਦੇ ਨਾਲ ਰਿਹਾ, ਇਹ ਆਸਣ ਮੇਰਾ ਨਹੀਂ, ਇਹ ਤੇਰਾ। ਤਖਤੇ ਆਸਣ ਸੋ ਬਹੇ ਜੇ ਤਖਤੇ ਲਾਇਕ ਹੋਈ। ਇਸ ਤਖਤ ਤੇ ਉਹੀ ਬਹਿ ਸਕਦਾ ਜੋ ਲਾਇਕ ਹੋਵੇ। ਤੂੰ ਗੁਰੂ ਨਾਨਕ ਨੂੰ ਪਾਇਆ, ਗੁਰੂ ਨਾਨਕ ਨੇ ਤੈਨੂੰ ਇਸ ਤਖਤ ਤੇ ਟਿਕਾਇਆ। ਹੁਣ ਚੌਰ ਤਖਤ ਦਾ ਮਾਲਕ ਤੂੰ ਹੈ, ਮੈਂ ਤਾਂ ਤੈਨੂੰ ਮੱਥਾ ਟੇਕਣਾ। ਕਿੱਡੀ ਨਿਮਰਤਾ ਦੋਹੀਂ ਪਾਸੇ। ਬਾਲੇ ਦੇ ਮਨ ਵਿੱਚ ਨਹੀਂ ਆਈ ਵੀ ਮੈਂ ਕਿੱਡਾ ਹਾਂ, ਜਿਹਨੂੰ ਗੁਰੂ ਅੰਗਦ ਸਾਹਿਬ ਪਏ ਆਖਦੇ ਨੇ ਆ ਮੇਰੇ ਆਸਣ ਤੇ ਬੈਠ। ਗੁਰੂ ਅੰਗਦ ਸਾਹਿਬ ਦੇ ਮਨ ਵਿੱਚ ਨਹੀਂ ਆਈ ਕਿ ਮੈਂ ਉਹ ਗੁਰੂ ਨਾਨਕ ਹਾਂ ਜਿਹਨੂੰ ਦੁਨੀਆ ਪੂਜਦੀ ਸੀ ਔਰ ਗੁਰੂ ਨਾਨਕ ਨੇ ਮੈਨੂੰ ਮੱਥਾ ਟੇਕ ਕੇ ਆਸਣ ਤੇ ਬਿਠਾਇਆ। ਬਾਲਿਆ ਹੁਣ ਮੈਂ ਤੇਰਾ ਗੁਰੂ ਹਾਂ, ਇੰਜ ਮਨ ਵਿੱਚ ਨਹੀਂ ਆਇਆ। ਜੇ ਮਨ ਵਿੱਚ ਆ ਗਈ ਫਿਰ ਤਾਂ ਗੱਲ ਗਈ ਕਿ ਇਹ ਗੱਲ ਮਨ ਵਿੱਚ ਆਈ ਹੀ ਨਹੀਂ। ਨਾ ਬਾਲਾ ਆਸਣ ਤੇ ਬੈਠਾ, ਨਾ ਗੁਰੂ ਅੰਗਦ ਸਾਹਿਬ, ਪੁੰਜੇ ਹੀ ਬੈਠ ਗਏ। ਬਾਲਿਆ ਹੁਣ ਸੁਣਾ, ਸੁਣਾ ਗੁਰੂ ਨਾਨਕ ਦੀਆਂ ਸਾਖੀਆਂ। ਕੋਈ ਲਿਖੋ ਬਈ, ਲਿਖਣ ਵਾਲੇ ਹੋ ਲਿਖ ਲਓ। ਇਹ ਮੁੜ ਮੁੜ ਕਿੱਥੋਂ ਸੁਣਾਂਗੇ? ਇਹ ਖਜ਼ਾਨਾ ਕਿੱਥੋਂ ਪ੍ਰਾਪਤ ਹੋਵੇਗਾ? ਇਹ ਹੀਰੇ ਮੋਤੀ ਲਾਲ ਪੁਖਰਾਜ ਮੁੜ ਕਿਵੇਂ ਝੋਲੀ ਵਿੱਚ ਪੈਣਗੇ? ਤੋ ਪੈੜੇ ਮੋਖੇ ਨੇ ਬਹਿ ਕੇ ਕੋਲ ਲਿਖ ਲਈ ਤੇ ਬਾਲੇ ਨੇ ਲਿਖਾਈ ਗੁਰੂ ਨਾਨਕ ਦੀ ਜਨਮ ਸਾਖੀ।
ਨਿਤ ਦਾ ਨੇਮ ਹੋ ਗਿਆ। ਭਾਈ ਬਾਲਾ ਆਣ ਬਹਿੰਦਾ, ਗੁਰੂ ਨਾਨਕ ਦਾ ਜਸ ਗਾਉਂਦਾ, ਸੁਣਾਉਂਦਾ ਤੇ ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਸੁਣਦੇ ਹਨ ਤੇ ਗਦਗਦ ਹੁੰਦੇ ਹਨ। ਜਿੰਨਾ ਚਿਰ ਬਾਲਾ ਸੁਣਾਈ ਜਾਂਦਾ, ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਦੀਆਂ ਅੱਖਾਂ ਨਹੀਂ ਸੁੱਕਦੀਆਂ। ਇੱਕ ਇੱਕ ਚਿਮਣੀ ਹੰਝੂਆਂ ਵਿੱਚ ਪਰੋਈ ਹੋਈ ਹੈ। ਆਓ ਜੀ ਤੂੰ ਆਓ ਹਮਾਰੇ, ਕਦੇ ਸਾਡੀ ਵੀ ਸੁਣੇਗਾ ਸਾਧ ਸੰਗਤ। ਆਓ ਜੀ ਤੂੰ ਆਓ ਹਮਾਰੇ, ਆਓ ਜੀ ਤੂੰ ਆਓ ਹਮਾਰੇ। ਹਰ ਕੀਆਂ ਕਥਾ ਕਹਾਣੀਆਂ, ਹਰ ਕੀਆਂ ਕਥਾ ਕਹਾਣੀਆਂ ਗੁਰਮੀਤ ਸੁਣਾਈਆਂ।
ਹਰ ਕੀਆਂ ਕਥਾ ਕਹਾਣੀਆਂ ਗੁਰਮੀਤ ਸੁਣਾਈਆਂ।
ਹਰ ਕੀਆਂ ਕਥਾ ਕਹਾਣੀਆਂ ਗੁਰਮੀਤ ਸੁਣਾਈਆਂ। ਬਲਿਹਾਰੀ ਗੁਰੂ ਆਪਣੇ ਗੁਰੂ ਕੋ ਬਲ ਜਾਈਆਂ। ਆਏ ਮਿਲ ਗੁਰ ਸਿੱਖ ਆਏ ਮਿਲ, ਤੂੰ ਮੇਰੇ ਗੁਰੂ ਕੇ ਪਿਆਰੇ। ਆਓ ਜੀ ਤੂੰ ਆਓ ਹਮਾਰੇ, ਆਓ ਜੀ ਤੂੰ ਆਓ ਹਮਾਰੇ। ਹਰ ਜਸ ਸਰਵਨ ਸੁਣਾਵਣਾ, ਹਰ ਜਸ ਸਰਵਨ ਸੁਣਾਵਣਾ। ਆਓ ਜੀ ਤੂੰ ਆਓ ਹਮਾਰੇ, ਆਓ ਜੀ ਤੂੰ ਆਓ ਹਮਾਰੇ।
ਤੁਧ ਆਵਤ ਮੇਰਾ ਮਨ ਤਨ ਹਰਿਆ, ਤੁਧ ਆਵਤ ਮੇਰਾ, ਤੁਧ ਆਵਤ ਮੇਰਾ ਮਨ ਤਨ ਹਰਿਆ, ਤੁਧ ਆਵਤ ਹਰ ਜਸ ਤੁਮ ਸੰਗ ਗਾਵਣਾ, ਹਰ ਜਸ ਤੁਮ ਸੰਗ ਗਾਵਣਾ। ਆਓ ਜੀ ਤੂੰ ਆਓ ਹਮਾਰੇ, ਆਓ ਜੀ ਤੂੰ ਆਓ ਹਮਾਰੇ, ਆਵੋ ਹਮਾਰੇ, ਆਓ ਹਮਾਰੇ, ਆਓ ਹਮਾਰੇ, ਆਓ ਹਮਾਰੇ, ਆਓ ਜੀ ਤੂੰ ਆਓ ਹਮਾਰੇ, ਆਓ ਜੀ ਤੁਮ ਆਓ ਹਮਾਰੇ, ਆਓ ਹਮਾਰੇ, ਆਓ ਜੀ ਤੁਮ ਆਓ ਹਮਾਰੇ, ਆਓ ਜੀ ਤੁਮ ਆਓ ਹਮਾਰੇ, ਹਰ ਜਸ ਸਰਵਨ ਸੁਨਾਮ। ਆਓ ਜੀ ਤੁਸੀਂ ਸਾਡੇ ਆਓ। ਕੋਈ ਕਿਸੇ ਮਿੱਤਰ ਨੂੰ ਬੁਲਾਉਂਦਾ, ਮੇਰੇ ਘਰ ਚਾਹ ਪੀਓ। ਕੋਈ ਆਖਦਾ ਆ ਕੇ ਰੋਟੀ ਖਾਓ। ਕੋਈ ਆਖਦਾ ਆ ਕੇ ਦਿਨ ਗੁਜ਼ਾਰੋ, ਰਲ ਕੇ ਖੇਡਾਂਗੇ। ਕੋਈ ਆਖਦਾ ਆਓ ਰਲ ਕੇ ਪੀਆਂਗੇ। ਪਰ ਸਾਧ ਸੰਗਤ, ਗੁਰੂ ਕਾ ਸਿੱਖ ਪੁਕਾਰਦਾ, ਆਓ ਮੈਨੂੰ ਗੁਰੂ ਨਾਨਕ ਦਾ ਜਸ ਸੁਣਾਓ। ਕਿਉਂਕਿ ਸੱਚੀ ਬੈਠਕ ਤਿਨਾ ਸੰਗ। ਬੈਠਕ ਵਿੱਚ ਕਈ ਆਣ ਕੇ ਬੈਠ ਗਏ, ਪਰ ਬੈਠਕ ਸੱਚੀ ਨਹੀਂ, ਝੂਠੀ ਬੈਠਕ। ਸੱਚੀ ਬੈਠਕ ਕਦੋਂ ਬਣਦੀ ਹੈ ਸਾਧ ਸੰਗਤ? ਜਦੋਂ ਸੱਚੇ ਪੁਰਖ ਆਉਂਦੇ ਹਨ, ਜਿਨ੍ਹਾਂ ਨਾਲ ਸੱਚ ਦਾ ਵਣਜ ਕਰੀਦਾ, ਜਿਨ੍ਹਾਂ ਦੀ ਕਿਰਪਾ ਨਾਲ ਸੱਚ ਹਿਰਦੇ ਵਿੱਚ ਵਸਾਈਦਾ। ਸੱਚੀ ਬੈਠਕ ਤਿਨਾ ਸੰਗ, ਜਿਨ ਸੰਗ ਜਪੀਏ ਨਾਉ, ਨਾਨਕ ਤਿਨ ਕਾ ਸੰਗ ਨਾ ਕੀਚਈ, ਜਿਨਾ ਆਪਣਾ ਸੁਆਉ। ਜੋ ਆਪਣੇ ਸਵਾਰਥ ਦੇ ਮਗਰ ਆਉਂਦੇ ਹਨ, ਆ ਕੇ ਬਹਿੰਦੇ ਹਨ, ਦੁਨਿਆਵੀ ਗੱਲਾਂ ਕੰਮਾਂ ਵਿੱਚ ਖਚਤ ਪ੍ਰੇਰਦੇ ਹਨ, ਵਕਤ ਅਜਾਈ ਗਵਾਉਂਦੇ ਹਨ, ਨਿਤਨੇਮ ਦੇ ਵੇਲੇ ਵੀ ਆ ਕੇ ਤੇ ਫਿਰ ਬਹਿ ਜਾਂਦੇ ਹਨ।
ਤੇ ਸ਼ਰਮਾ ਕੇ ਬੰਦਾ ਆਖਦਾ, ਹੁਣ ਮੈਂ ਕੀ ਕਰਾਂ? ਜਾਣਾ ਸੀ ਸੰਗਤ ਵਿੱਚ, ਨਿਤਨੇਮ ਦਾ ਵੇਲਾ, ਹੁਣ ਮਿੱਤਰ ਆ ਗਿਆ। ਜੇ ਹੋਵਣ ਅੱਖਾਂ ਵੇਖੇ ਅੱਖਾਂ ਨਾਲ ਤਾਂ ਵੇਖ ਕੇ ਆਪ ਆਪਣੀ ਗਵਾਹੀ ਦੇਵੇ, ਮੇਰਾ ਮਿੱਤਰ ਨਹੀਂ ਹੈ ਤਾਂ ਕੋਈ ਕਲਯੁਗ ਹੈ। ਰੂਪ ਧਾਰ ਕੇ ਆਇਆ ਮੈਨੂੰ ਸੰਗਤ ਤੋਂ ਵਿਛੋੜਨ ਵਾਸਤੇ, ਮੇਰਾ ਨਿਤਨੇਮ ਖੁੰਝਾਵਣ ਵਾਸਤੇ। ਔਰ ਜਿਨ੍ਹਾਂ ਦੇ ਆਇਆਂ ਨਿਤਨੇਮ ਦੀ ਤਾਕੀਦ ਮਿਲਦੀ ਹੈ, ਪ੍ਰੇਰਣਾ ਹੁੰਦੀ ਹੈ, ਜਾਣੋ ਉਹਨਾਂ ਨੂੰ ਪ੍ਰੇਰ ਕੇ ਗੁਰੂ ਨਾਨਕ ਨੇ ਆਪ ਘੱਲਿਆ ਤੇਰੇ ਕੋਲ। ਤੋ ਜਦ ਵੀ ਸਮਾਂ ਬਣੇ, ਸਮਾਂ ਮਿਲੇ, ਖੁੰਝਾਈ ਨਾ ਕਰੋ, ਵੇਲਾ ਅਜਾਈਂ ਨਾ ਗਵਾਵੋ। ਕਈ ਵਾਰੀ ਆਖਿਆ ਵੀ ਸਮਾਂ ਦਿਨ ਬ ਦਿਨ ਭੈੜੇ ਤੋਂ ਭੈੜਾ ਹੁੰਦਾ ਜਾਂਦਾ ਹੈ। ਜੋ ਅੱਜ ਦਾ ਦਿਨ ਹੈ ਇਸ ਵਰਗਾ ਕੱਲ ਦਾ ਨਹੀਂ ਹੋਣਾ। ਇਹ ਜਿਤਨੀ ਦੁਨੀਆ ਪੁਰਾਣੀ ਹੁੰਦੀ ਜਾਏਗੀ, ਬੰਦੇ ਪੁਰਾਣੇ ਹੁੰਦੇ ਜਾਣਗੇ, ਇਹ ਨਿਰੇ ਪੁਰਾਣੇ ਨਹੀਂ ਹੋਣਗੇ, ਪੁਰਾਣੇ ਪਾਪੀ ਬਣ ਜਾਣਗੇ। ਇਸ ਵਾਸਤੇ ਜੋ ਦਿਨ ਮਿਲਿਆ ਸਾਨੂੰ ਹਯਾਤੀ ਵਿੱਚ, ਜੇ ਅੱਜ ਦਾ ਮਿਲਿਆ ਸ਼ੁਕਰ, ਗੁਜ਼ਰ ਗਿਆ, ਹੁਣ ਆਉਣਾ ਕੱਲ ਦਾ ਦਿਨ। ਜੇ ਮਿਲ ਜਾਏ ਸਾਰਾ ਦਿਨ, ਇਸ ਸਾਰੇ ਦਿਨ ਚੋਂ ਭਾਈ ਸਾਹਿਬ ਆਖਦੇ ਨੇ, ਆਠ ਹੀ ਪਹਿਰ 60 ਘੜੀ ਮੇਂ ਜੋ ਏਕ ਘੜੀ ਸਾਧ ਸਮਾਗਮ ਕਰੇ ਨਿਜ ਘਰ ਜਾਤ ਹੈ। ਅੱਠਾਂ ਪਹਿਰਾਂ 60 ਘੜੀਆਂ ਵਿੱਚੋਂ ਇੱਕ ਘੜੀ ਵੀ ਸਤਸੰਗ ਸਮਾਗਮ ਕਰੇਗਾ, ਨਿਜ ਘਰ ਆਪਣੇ ਘਰ ਗੁਰੂ ਨਾਨਕ ਦੀ ਗੋਦ ਵਿੱਚ ਜਾਏਗਾ। ਹੁਣ ਇਤਨਾ ਸਰੀਰ ਵਿੱਚ ਬਲ ਨਹੀਂ ਜੋ ਕੁਝ ਹੋਰ ਵੀ ਆਖਾਂ, ਜਿਤਨਾ ਕੁ ਹੋ ਸਕਿਆ ਇਹੀ ਕਬੂਲ ਕਰ ਲਾ, ਕਿਉਂਕਿ ਕੱਲ ਫਿਰ ਐਤਵਾਰ ਹੈ, ਸਵੇਰੇ ਇੱਥੇ ਵੀ ਕੀਰਤਨ ਹੋਣਾ, ਰਾਤ ਨੂੰ ਫਿਰ ਰਜੌਰੀ ਵੀ ਕੀਰਤਨ ਹੋਣਾ ਬਾਬਾ ਜੀ ਦੇ ਸਥਾਨ ਤੇ। ਹੁਣ ਕੀਰਤਨ ਸਮਾਪਤੀ, ਭੁੱਲਾਂ ਚੁੱਕਾਂ ਬਖਸ਼ਣੀਆਂ। ਵਾਹਿਗੁਰੂ ਜੀ ਕਾ।